ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਭੈਣ ਭਰਾਵਾਂ ਨੂੰ, ਸਾਡੇ ਚੈਨਲ ਵੇਖਣ ਵਾਲਿਆਂ ਨੂੰ, ਮੇਰਾ ਚੈਨਲ ਸਤਨਾਮ ਸਿੰਘ ਪਿੰਡ kale ke, ਸਾਰਿਆਂ ਨੂੰ ਬੇਨਤੀ ਹੈ ਕਿ ਨਾਲੇ ਤਾਂ ਸਬਸਕ੍ਰਾਈਬ ਕਰ ਲਿਆ ਜਾਵੇ, ਨਾਲੇ ਲਾਈਕ ਕਰ ਲਿਆ ਜਾਵੇ, ਨਾਲੇ ਫਾਲੋ ਵਗੈਰਾ ਜੋ ਬਾਕੀ ਪ੍ਰਕਿਰਿਆ ਹੁੰਦੀ ਆ, ਉਹ ਪੂਰੀ ਕਰ ਲਈ ਜਾਵੇ। ਸੋ ਜਿਹੜੀ ਆਪਾਂ ਗੱਲ ਕਰਨ ਲੱਗੇ ਆ, ਇਹ ਗੱਲ ਤਾਂ ਕਾਫੀ ਸਮਾਂ ਪਹਿਲਾਂ ਦੀ ਆ, ਪਰ ਆਪਾਂ ਚੈਨਲ ਹੁਣ ਬਣਾਇਆ ਕਰਕੇ ਤੇ ਆਪਾਂ ਤਾਂ ਹੁਣ ਹੀ ਕਰ ਸਕਦੇ ਸੀ। ਕੁਛ ਸਮਾਂ ਪਹਿਲਾਂ ਨਾ, ਜਦੋਂ ਕੇਜਰੀਵਾਲ ਦੀ ਸਰਕਾਰ ਦਿੱਲੀ ਦੇ ਵਿੱਚ ਬਣੀ ਬਣੀ ਆ, ਤੇ ਇਹਨੇ ਇੱਕ ਬਿਆਨ ਦਿੱਤਾ ਸੀ ਬਈ ਕਰੰਸੀ ਦੇ ਉੱਤੇ ਨਾ ਗਣੇਸ਼ ਦੀ ਫੋਟੋ ਹੋਣੀ ਚਾਹੀਦੀ ਆ। ਹੁਣ ਵੀ ਤਾਂ ਇਹਨਾਂ ਦੇ ਪੁਰਖੇ ਉਹਦੀ ਧੋਤੀ ਵਾਲੇ ਦੀ, ਗਾਂਧੀ ਵਾਲੇ ਦੀ ਕੋਈ ਆ, ਪਰ ਇਹ ਕਹਿੰਦਾ ਨਹੀਂ, ਗਣੇਸ਼ ਦਾ ਸੰਬੰਧ ਮਾਇਆ ਨਾਲ ਆ, ਹੋ ਸਕਦਾ ਦੂਜਾ ਆਪਣਾ ਦੇਸ਼ ਦੀ ਸਥਿਤੀ ਦੇ ਵਿੱਚ ਸੁਧਾਰ ਹੋ ਜੇ। ਪਤਾ ਨਹੀਂ ਤਾਂ ਇਹਦਾ ਬਿਆਨ ਸੀਗਾ ਜਿਹੜਾ, ਇਹ ਕਿਸੇ ਰਾਜਨੀਤਿਕ ਪੱਖ ਤੋਂ ਸੀ ਜਾਂ ਅੰਧ ਭਗਤੀ ਦੇ ਵਿੱਚੋਂ ਉਪਜਿਆ ਹੋਇਆ ਸੀਗਾ, ਇਹ ਤਾਂ ਰਾਜਨੀਤਿਕ ਵਿਸ਼ਲੇਸ਼ਕ ਹੀ ਦੱਸ ਸਕਦੇ ਆ, ਹਨਾ। ਪਰ ਇਹਨੂੰ ਇਹ ਗੱਲ ਦੇਖਣੀ ਚਾਹੀਦੀ ਆ ਵੀ ਨਾਲ ਦੇ ਮੁਲਕ ਗਵਾਂਢ ਦੇ ਵਿੱਚ ਨੇਪਾਲ ਆ, ਤੇ ਨੇਪਾਲ ਦੇ ਵਿੱਚ ਕਰੰਸੀ ਦੇ ਉੱਤੇ ਗਣੇਸ਼ ਦੀ ਫੋਟੋ ਆ। ਤੇ ਨੇਪਾਲ ਵਾਲੇ ਦੇਖ ਲਓ ਦੂਜਾ ਆਪਣਾ ਕਿੰਨੀਆਂ ਕੁ ਮੱਲਾਂ ਮਾਰੀ ਬੈਠੇ ਆ, ਜਾਂ ਵਿਸ਼ਵ ਸ਼ਕਤੀ ਬਣਨ ਜਾ ਰਹੇ ਆ ਬਈ ਥੋੜ੍ਹਾ ਹੀ ਟਾਈਮ ਰਹਿ ਗਿਆ, USA ਤੋਂ ਅੱਗੇ ਨਿਕਲ ਜਾਣਗੇ ਜਾਂ ਚਾਈਨਾ ਤੋਂ ਅੱਗੇ ਨਿਕਲ ਜਾਣਗੇ, ਹਨਾ। ਇਹ ਬੇਤੁਕੀਆਂ ਜਿਹੀਆਂ ਗੱਲਾਂ ਪਤਾ ਨਹੀਂ ਇਹਨੇ ਕਿਸ ਲਿਹਾਜ਼ ਦੇ ਨਾਲ ਕਰੀਆਂ। ਹਾਂ, ਕਰੰਸੀ ਦੇ ਉੱਤੇ ਫੋਟੋ ਲੱਗਦੀ ਆ, ਕਈਆਂ ਦੀ ਤਾਂ ਸਿਰ ਦਿੱਤਿਆਂ ਲੱਗਦੀ ਆ ਤੇ ਕਈਆਂ ਦੀ ਲੱਗਦੀ ਆ ਗਦਾਰੀ ਕੀਤਿਆਂ ਮਿੱਤਰਾ। ਸਾਡੀ ਫੋਟੋ ਲੱਗੀ ਆ ਸਿੱਖਾਂ ਦੀ ਸਿਰ ਦਿੱਤਿਆਂ। ਇੱਕ ਛੋਟਾ ਜਿਹਾ ਦੇਸ਼ ਆ ਫਿਜੀ, ਸਮੁੰਦਰ ਦੇ ਵਿੱਚ ਮਿੱਤਰੋ ਟਾਪੂ ਹੀ ਆ ਜਾਂਦਾ, ਤੇ ਵਰਲਡ ਵਾਰ ਵੇਲੇ ਉਹਨੂੰ ਬਚਾਉਣ ਵਾਸਤੇ ਨਾ ਤੇ ਸਿੱਖ ਫੌਜ ਨੂੰ ਭੇਜਿਆ ਗਿਆ ਸੀਗਾ, ਤੇ ਔਰ ਸਿੱਖਾਂ ਨੇ ਦੂਜਾ ਆਪਣਾ ਉਸ ਟਾਪੂ ਦੀ ਫਿਰ ਰੱਖਿਆ ਕੀਤੀ ਫਿਜੀ ਦੀ, ਤੇ ਮੁੜ ਕੇ ਉਹ ਜਿਹੜੇ ਸਿੱਖ ਸੀਗੇ ਉਹ ਉੱਥੇ ਹੀ ਵਸ ਗਏ। ਜਦੋਂ ਉੱਥੇ ਵਸ ਗਏ ਤੇ ਬਾਅਦ ਦੇ ਵਿੱਚ ਉਹਨਾਂ ਨੇ ਰਿਟਾਇਰਮੈਂਟ ਲੈ ਲਈ, ਆਪਦੇ ਕਾਰੋਬਾਰ ਸ਼ੁਰੂ ਕਰ ਲਏ। ਇਸੇ ਤਰ੍ਹਾਂ ਹੀ ਸਿਸਟਮ ਆਪਣੇ ਵਾਲਾ ਖੇਤੀਬਾੜੀ ਵਾਲਾ ਹੀ ਇੱਕ ਦੇਸ਼ ਵਸ ਗਿਆ, ਹਨਾ, ਪੂਰਨ ਤੌਰ ਦੇ ਉੱਤੇ ਦੂਜਾ ਆਪਣਾ ਸਾਰਾ ਸਰਕਾਰਾਂ ਵਾਲਾ ਕੰਮ ਹੋ ਗਿਆ।
ਉੱਥੇ ਉਹਨਾਂ ਨੇ ਆਪਣੇ ਸਿੱਖਾਂ ਦੇ ਮਾਣ ਦੇ ਵਿੱਚ ਨਾ ਆਪਦੇ 2 ਡਾਲਰ ਦੇ ਉੱਤੇ ਸਰਦਾਰਾਂ ਦੀ ਫੋਟੋ ਛਾਪੀ ਆ, ਸਿੱਖਾਂ ਦੀ। ਉਹ ਸਾਡੇ ਨੇ ਅਹਿਸਾਨਮੰਦ, ਉਹ ਸਾਡਾ ਅਹਿਸਾਨ ਮੰਨਦੇ ਨੇ ਵੀ ਫਿਜੀ ਨੂੰ ਬਚਾਉਣ ਵਾਲੇ ਸਰਦਾਰ ਆ। ਹਾਲਾਂਕਿ ਉੱਥੇ 10,000 ਸੀਗਾ ਦੂਜਾ ਆਪਣਾ ਉਦੋਂ ਸਰਦਾਰ, ਤੇ 6,000 ਚਲਾ ਗਿਆ ਸੀ ਅਮਰੀਕਾ, ਕੈਨੇਡਾ ਵਗੈਰਾ, 4-5 ਹਜ਼ਾਰ ਦੀ ਗਿਣਤੀ ਦੇ ਵਿੱਚ। ਅਜੇ ਵੀ ਫਿਜੀ ਦੇ ਵਿੱਚ ਦੂਜਾ ਆਪਣਾ ਸਿੱਖ ਰਹਿ ਰਹੇ ਆ ਸਰਦਾਰ। ਤੇ ਬਹੁਤ ਵਧੀਆ ਉੱਥੋਂ ਦਾ ਹੈਗਾ ਸਿਸਟਮ ਆ, ਰਹਿਣ ਸਹਿਣ ਫਿਜੀ ਦਾ। ਤੇ ਇਹ ਹੁਣ ਫੋਟੋ ਭਾਲਦੇ ਹੈਗੇ ਆ ਦੂਜਾ ਆਪਣਾ। ਪਹਿਲਾਂ ਤਾਂ ਜਿਹੜੀ ਅੰਦਰਲੀ ਬਿਰਤੀ ਆ, ਉਹ ਤਾਂ ਦੇਸ਼ ਨੂੰ ਖਾ ਜਾਣ ਦੀ ਆ, ਵੇਚ ਦੇਣ ਦੀ ਆ, ਤੇ ਕਰਜ਼ਾ ਭਾਲਦੇ ਆ ਵੀ ਗਣੇਸ਼ ਦੀ ਫੋਟੋ ਲਾਹ ਕੇ ਦੂਜਾ ਆਪਣਾ ਲਹਿ ਜਾਵੇ, ਹੈ ਨਾ। ਇਸ ਤਰ੍ਹਾਂ ਕਿਵੇਂ ਹੋ ਜਾਊਗਾ ਦੂਜਾ ਆਪਣਾ? ਇਹ ਗੱਲਾਂ ਤਾਂ ਹੋ ਨਹੀਂ ਸਕਦੀਆਂ ਹੈਗੀਆਂ। ਦੂਜੀ ਗੱਲ ਇਹ ਆ ਬਈ ਦੇਖੋ, ਤੁਹਾਡੇ ਬੰਦੇ ਸੈਲੂਲਰ ਜੇਲ੍ਹ ਦੇ ਵਿੱਚ ਰਹੇ ਆ ਤੇ ਸਾਡੇ ਵੀ ਰਹੇ ਆ। ਤੁਹਾਡਾ ਸਭ ਤੋਂ ਵੱਡਾ ਜਿਹਨੂੰ ਤੁਸੀਂ ਮੰਨਦੇ ਆ ਨਾ, ਉਹ ਸਾਵਰਕਰ ਆ, ਜਿਹਨੂੰ ਤੁਸੀਂ RSS ਦਾ ਸਭ ਤੋਂ ਵੱਡਾ ਪਿਤਾਮਾ ਮੰਨਦੇ ਆ। ਉਹ ਸਾਵਰਕਰ ਆ ਸੈਲੂਲਰ ਜੇਲ੍ਹ ਦੇ ਵਿੱਚ ਸੁਪਰਡੈਂਟ ਨੂੰ 20-20 ਚਿੱਠੀਆਂ ਲਿਖਦਾ ਰਿਹਾ ਦੂਜਾ ਆਪਣਾ, ਵੀ ਮੇਰੇ ਤੇ ਸਖਤੀ ਨਾ ਕਰੋ ਯਾਰ, ਮੈਨੂੰ ਮਾਫ ਹੀ ਕਰ ਦਿਓ, ਇਦੂੰ ਮੁੜ ਕੇ ਮੈਂ ਇਹ ਰਾਹ ਤੇ ਨਹੀਂ ਤੁਰਦਾ ਗਾ। ਦੂਜਾ ਬਹੁਤ ਕੁਛ ਉਹਨੇ ਇਹ ਲਿਖਿਆ ਦੂਜਾ, ਅਜੇ ਮੌਜੂਦ ਰਿਕਾਰਡ ਦੇ ਵਿੱਚ ਪਈਆਂ। ਤੇ ਸਭ ਤੋਂ ਜ਼ਿਆਦਾ ਉੱਥੇ ਕਾਲੇ ਪਾਣੀ, ਅੰਡੇਮਾਨ ਨਿਕੋਬਾਰ ਦੀਪ ਸਮੂਹ ਦੇ ਵਿੱਚ ਜਿਹੜੀ ਉਹ ਸੈਲੂਲਰ ਜੇਲ੍ਹ ਆ ਨਾ, ਉੱਥੇ ਸਭ ਤੋਂ ਜ਼ਿਆਦਾ ਕੈਦ ਕੌਣ ਸੀ? ਸਿੱਖ ਸੀ। ਤੇ ਇੱਕ ਵੀ ਸਿੱਖ ਦੀ ਤੁਸੀਂ ਚਿੱਠੀ ਵਿਖਾ ਦਿਓ ਦੂਜਾ ਆਪਣਾ ਕਿਸੇ ਜੇਲ੍ਹ ਸੁਪਰਡੈਂਟ ਨੂੰ ਲਿਖੀ ਵੀ ਸੈਲੂਲਰ ਜੇਲ੍ਹ ਦੇ ਨੂੰ, ਵੀ ਸਾਡੇ ਨਾਲ ਦੂਜਾ ਆਪਣਾ ਨਰਮੀ ਵਰਤੀ ਜਾਵੇ ਜਾਂ ਸਾਨੂੰ ਛੱਡਿਆ ਜਾਵੇ। ਜਿਹੜਾ ਇਹ ਮਹਾਤਮਾ ਗਾਂਧੀ ਸੀਗਾ ਦੂਜਾ ਆਪਣਾ, ਇਹ ਤਾਂ ਯਾਰ ਅੰਗਰੇਜ਼ਾਂ ਦਾ ਏਜੰਟ ਸੀ, ਨਹਿਰੂ ਵੀ ਏਜੰਟ ਸੀ। ਇਹ ਗੇਮ ਦਾ ਮਗਰੋਂ ਪਤਾ ਲੱਗਦਾ, ਇਹ ਤਾਂ ਸਾਰੀ ਇਨਫੋਰਮੇਸ਼ਨ ਇਹਨਾਂ ਨੂੰ ਦਿੰਦੇ ਸੀ, ਇਹਨਾਂ ਦੇ ਹੱਥਾਂ ਦੇ ਵਿੱਚ ਦੂਜਾ ਆਪਣਾ ਖੇਡਦੇ ਸੀ। ਦੇਖੋ ਬਈ, ਅੰਦੋਲਨ ਵੀ ਚਲਾਇਆ ਤੇ ਅੰਦੋਲਨ ਵੀ ਮਹਾਤਮਾ ਗਾਂਧੀ ਨੇ ਇਹੋ ਜਿਹਾ ਚਲਾਇਆ, ਨਾ ਮਿਲਵਰਤਨ, ਅਹਿੰਸਾ ਦਾ ਪੁਜਾਰੀ, ਵੀ ਜਿਹਦੇ 'ਚ ਲੜਾਈ ਹੋਵੇ ਹੀ ਨਾ, ਲੜਨਾ ਪਵੇ ਹੀ ਨਾ। ਬਈ ਕਿਤੇ ਜੰਗ ਵੀ ਦੂਜਾ ਆਪਣਾ ਜਿੱਤੇ ਗਏ ਆ, ਦੇਸ਼ ਵੀ ਲੜਾਈ ਤੋਂ ਬਿਨਾਂ ਦੂਜਾ ਆਪਣਾ ਲਏ ਗਏ ਆ, ਜੰਗਾਂ ਵੀ ਜਿੱਤੀਆਂ ਗਈਆਂ। ਤੇ ਉਹ ਸਾਡੇ ਗਦਰੀ ਬਾਬਿਆਂ ਦਾ ਜਿਹੜਾ ਹਥਿਆਰਬੰਦ ਸੀਗਾ, ਉਹਨੂੰ ਸਗੋਂ ਨਜਾਇਜ਼ ਠਹਿਰਾਇਆ ਜਾਂਦਾ ਸੀਗਾ। ਫਿਰ ਦੇਖੋ ਸਾਡੇ ਕਰਤਾਰ ਸਿੰਘ ਸਰਾਭੇ ਵਰਗੇ, ਭਗਤ ਸਿੰਘ ਵਰਗੇ, ਊਧਮ ਸਿੰਘ ਵਰਗੇ, ਰਾਜਗੁਰੂ ਸੁਖਦੇਵ ਸਿੰਘ ਵਰਗੇ ਗਦਰੀ ਬਾਬੇ, ਉਹ ਤਾਂ ਫਾਂਸੀਆਂ ਤੇ ਝੂਲ ਗਏ, ਉਹਨਾਂ ਨੂੰ ਤਾਂ ਕੋਈ ਪੁੱਛਦਾ ਨਹੀਂ ਗਾ। ਤੇ ਇਹ ਜਿਨ੍ਹਾਂ ਨੇ ਗਦਾਰੀ ਕੀਤੀ ਦੂਜਾ ਆਪਣਾ ਦੇਸ਼ ਦੇ ਨਾਲ, ਤੇ ਇਹਨਾਂ ਦੀਆਂ ਫੋਟੋਆਂ ਜਿਹੜੀਆਂ ਉਹ ਕਰੰਸੀ ਦੇ ਉੱਤੇ ਦੂਜਾ ਆਪਣਾ ਨੋਟਾਂ ਦੇ ਉੱਤੇ ਲੱਗੀਆਂ ਹੋਈਆਂ ਸ਼ਰੇਆਮ। ਦੂਜਾ ਆਪਣਾ ਨਾਲੇ ਇਹਨਾਂ ਨੇ ਗਦਾਰੀ ਕੀਤੀ ਆ। ਹੁਣ ਤਾਂ ਇਹ ਤਕਰੀਬਨ ਬਾਹਰਲਿਆਂ ਮੁਲਕਾਂ ਦੇ ਵਿੱਚ ਇਹ ਗੱਲਾਂ ਖੁੱਲ੍ਹ ਕੇ ਸਾਹਮਣੇ ਹੀ ਆ ਰਹੀਆਂ, ਤੇ ਜੇ ਕਿਸੇ ਨਿਰਪੱਖ ਬੰਦਿਆਂ ਤੋਂ ਜਾਂਚ ਵੀ ਕਰਵਾਉਣੀ ਹੋਵੇ ਤਾਂ ਇਹ ਗੱਲ ਸਾਹਮਣੇ ਆ ਜਾਊਗੀ ਵੀ ਇਹਨਾਂ ਨੇ ਸ਼ਰੇਆਮ ਹਿੰਦੁਸਤਾਨ ਦੇ ਨਾਲ ਇਹ ਨਹਿਰੂ ਪਰਿਵਾਰ, ਗਾਂਧੀ ਪਰਿਵਾਰ ਨੇ ਦੂਜਾ ਆਪਣਾ ਗਦਾਰੀ ਕੀਤੀ ਆ।
ਤੇ ਸੋ ਗੱਲ ਇਉਂ ਆ ਵੀ ਫੋਟੋ ਲੱਗਦੀ ਆ ਦੂਜਾ ਆਪਣਾ ਕੁਰਬਾਨੀ ਦੇ ਨਾਲ ਲੱਗਦੀ ਆ। ਤੁਸੀਂ ਦੂਜਾ ਆਪਣਾ ਦੇਸ਼ ਨੂੰ ਲੁੱਟਣ ਦੇ ਉੱਤੇ ਲੱਗੇ ਹੋਏ ਹੋ। ਇੱਕ ਦੇ ਵਾਢਿਓ ਕਿਤੇ ਉਹ ਵੇਚਤਾ, ਕਿਤੇ ਉਹ ਵੇਚਤਾ, ਹੈ ਨਾ। ਫਿਰ ਤੁਹਾਡਾ ਵੇਖੋ ਕਿੱਡਾ ਚਲਾਕ ਆ ਦੂਜਾ ਆਪਣਾ ਉਹ ਮਹਾਤਮਾ ਗਾਂਧੀ। ਉਸ ਸਮੇਂ ਦੇ ਵਿੱਚ ਨਾ 60 ਰੁਪਈਆਂ ਦਾ ਉਹ ਚਾਰਾ ਬੱਕਰੀ ਨੂੰ ਖਵਾਉਂਦਾ ਸੀਗਾ। ਤੇ 60 ਰੁਪਈਏ ਉਸ ਸਮੇਂ ਦੇ ਵਿੱਚ ਬਹੁਤ ਹੁੰਦੇ ਆ। ਜੇ ਮੰਨ ਲਾ ਉਹਨਾਂ ਨੂੰ ਆਡਿਟ ਕਰੀਏ ਤੇ ਆਪਾਂ ਮਹੀਨੇ ਦਾ ਜਾਂ 6 ਮਹੀਨਿਆਂ ਦਾ, ਸਾਲ ਦਾ, ਕਾਫੀ ਪੈਸੇ ਬਣ ਜਾਂਦੇ ਆ। ਤੇ ਜੇ ਉਹਨੇ ਆਖਿਆ ਵੀ ਜੇ ਮੈਂ ਐਂ 60 ਰੁਪਈਏ ਵਰਤਦਾ ਰਿਹਾ ਤੇ ਮੇਰੇ ਉੱਤੇ ਕਾਫੀ ਪੈਸੇ ਗਬਨ ਦਾ ਇਲਜ਼ਾਮ ਲੱਗੂਗਾ। ਉਹ ਤੇਜ਼ ਦਿਮਾਗ ਬਾਣੀਆ ਸੀਗਾ ਦੂਜਾ ਆਪਣਾ, ਤੇ ਉਹ 60 ਰੁਪਈਏ ਦਾ ਸਮਾਨ ਲੈ ਕੇ ਨਾ ਤੇ ਬੱਕਰੀ ਨੂੰ ਖਵਾ ਦਿੰਦਾ ਸੀਗਾ। ਕਿਤੇ ਸੇਬ ਖਵਾ ਤੇ, ਕਿਤੇ ਸੰਤਰੇ ਖਵਾ ਤੇ, ਕਿਤੇ ਅੰਗੂਰ ਖਵਾ ਤੇ, ਤੇ ਉਹਦਾ ਦੁੱਧ ਪੀ ਲੈਂਦਾ ਸੀਗਾ। ਦੇਖੋ, ਟੇਢੇ ਢੰਗ ਨਾਲ ਪੈਸੇ ਹਜ਼ਮ ਕਰਦਾ ਸੀਗਾ ਪਹਿਲਾਂ ਤੋਂ। ਯਾਰ, ਕਿੰਨਾ ਚਤਰ ਬਿਰਤੀ ਦੇ ਲੋਕ ਆ, ਇਹਨਾਂ ਦੇ ਨਾਲ ਦੇਖੋ ਆਪਾਂ ਕਿਵੇਂ ਨਜਿੱਠਾਂਗੇ। ਕਿੰਨੀ ਚਤਰ ਬਿਰਤੀ ਦੇ ਦੂਜਾ ਆਪਣਾ ਇਹ ਲੋਕ ਆ ਬਈ ਉਹ ਪੈਸੇ ਆ ਜਿਹੜੇ ਮੈਂ ਸਿੱਧੇ ਨਹੀਂ ਦੂਜਾ ਆਪਣਾ ਹਜ਼ਮ ਕਰਨੇ, ਇਸ ਤਰੀਕੇ ਦੇ ਨਾਲ ਦੂਜਾ ਆਪਣਾ ਹਜ਼ਮ ਕਰਨੇ ਆ ਬਈ ਪਤਾ ਨਾ ਲੱਗੇ। ਦੂਜਾ ਆਪਣਾ ਪੈਸੇ ਵੀ ਖਾ ਜਾਣੇ ਤੇ ਮਹਿਸੂਸ ਵੀ ਨਹੀਂ ਹੋਣ ਦੇਣਾ। ਤੇ ਹੁਣ ਇਹਨਾਂ ਦਾ ਕੰਮ ਇਉਂ ਆ ਬਈ ਦੇਸ਼ ਦਾ ਸਿਸਟਮ ਹੀ ਐਡਾ ਵਿਗੜਿਆ ਪਿਆ ਬਈ ਦੇਸ਼ ਦੇ ਵਿੱਚ ਇੱਕ ਵੀ ਨੇਤਾ ਇਹੋ ਜਿਹਾ ਹੈ ਨਹੀਂ ਗਾ ਜਿਹੜਾ ਕੋਈ ਇਮਾਨਦਾਰ ਹੋਵੇ, ਜਿਹੜਾ ਦੇਸ਼ ਨੂੰ ਤਰੱਕੀ ਦੇ ਵੱਲ ਲਿਜਾਣਾ ਚਾਹਵੇ, ਲੀਹਾਂ ਵੱਲ ਤੇ ਲਿਜਾਣਾ ਚਾਹਵੇ। ਸਭ ਮੰਤਰੀ, ਮਿਨਿਸਟਰ, ਅਫਸਰ ਬਣ ਕੇ ਨਾ ਆਪਦੇ ਘਰ ਭਰਨ ਦੇ ਉੱਤੇ ਤੇ ਆਪਦੇ ਰਿਸ਼ਤੇਦਾਰੀਆਂ ਨੂੰ ਦੂਜਾ ਆਪਣਾ ਉਹਨਾਂ ਨੂੰ ਭਰਨ ਦੇ ਉੱਤੇ ਲੱਗੇ ਵੀ ਹੋਏ ਆ। ਇੱਕ ਵੀ ਬੰਦਾ ਹੈ ਨਹੀਂ ਇਹੋ ਜਿਹਾ ਜਿਹਦੇ ਵਿੱਚ ਇਹ ਦੂਜਾ ਆਪਣਾ ਕਣ ਹੋਵੇ, ਜਿਹਦੇ ਵਿੱਚ ਦੇਸ਼ ਭਗਤੀ ਦਾ ਪਿਆਰ ਹੋਵੇ ਬਈ ਮੈਂ ਕੁਛ ਨਾ ਕੁਛ ਦੇਸ਼ ਦਾ ਕਰਾਂ। ਇਸ ਕਰਕੇ ਦੇਸ਼ ਦਾ ਮਿੱਤਰੋ ਤੰਦ ਨਹੀਂ ਗਾ ਦੂਜਾ ਆਪਣਾ ਤਾਣਾ ਨਹੀਂ ਗਾ, ਤੰਦ ਨਹੀਂ ਗਾ, ਤਾਣਾ ਹੀ ਵਿਗੜਿਆ ਪਿਆ। ਤੇ ਇਹਦੇ ਉੱਤੇ ਨਾ ਹੁਣ ਖਾਲਸਾ ਹੀ ਸੁਹਾਗਾ ਵੱਜੂਗਾ। ਇਹ ਐਂ ਦੂਜਾ ਆਪਣਾ ਚੋਣਾਂ ਚਾਣਾਂ ਨਾਲ ਠੀਕ ਨਹੀਂ ਹੋਣਾ ਗਾ ਵੀ ਉਹ ਪਾਰਟੀ ਨੂੰ ਅੱਗੇ ਲਿਆਓ, ਉਹਨੂੰ ਲਿਆਓ। ਹੁਣ ਉਹ ਕਾਂਗਰਸ ਨੂੰ ਤੇ BJP ਨੂੰ ਛੱਡ ਕੇ ਆ ਭਗਵੰਤ ਨੂੰ ਲਿਆ ਕੇ ਵੇਖ ਹੀ ਲਿਆ ਕੀ ਕਰਤਾ। ਸਭ ਤੋਂ ਜ਼ਿਆਦਾ ਸਿੱਖਾਂ ਤੇ ਤਸ਼ੱਦਦ ਇਹਨੇ ਭਗਵੰਤ ਨੇ ਕੀਤਾ। ਉਹ ਡਿਬਰੂਗੜ੍ਹ ਚੱਕ ਕੇ ਠੋਕੇ, ਚਿੱਟਾ ਇਹਨੇ ਨਹੀਂ ਬੰਦ ਕੀਤਾ ਗਾ। ਸਾਰੇ ਨਸ਼ੇ ਦੂਜਾ ਆਪਣਾ ਇਹਦੇ ਦੂਜਾ ਚੱਲ ਰਹੇ ਆ। ਜਿਹੜੇ ਨਸ਼ੇ ਦੂਜਾ ਅਲਾਉਡ ਕਰਨ ਵਾਲੇ ਆ, ਅਫੀਮ ਪੋਸਤ, ਉਹਨਾਂ ਦੀ ਦੂਜਾ ਆਪਣਾ ਦੇ ਨਹੀਂ ਰਿਹਾ ਗਾ ਖੇਤੀ। ਤੇ ਇਸ ਕਰਕੇ ਨਾ ਹੁਣ ਇਹ ਆਏ ਹੋਏ ਵਾਲਾ ਕੰਮ ਨਹੀਂ ਗਾ। ਇਹ ਜਿਵੇਂ ਬਾਹਰੋਂ ਚੱਲਿਆ ਨਾ, ਇਹ ਹੁਣ ਇੱਕ ਖਾਲਿਸਤਾਨ ਦਾ ਸੁਹਾਗਾ ਹੀ ਵੱਜੂਗਾ। ਫੇਰ ਖਾਲਸੇ ਦਾ ਰਾਜ ਹੋਊਗਾ, ਫੇਰ ਉਹ ਮਹਾਰਾਜਾ ਰਣਜੀਤ ਸਿੰਘ ਵਾਲੀਆਂ ਪ੍ਰਸਥਿਤੀਆਂ ਹੋਣਗੀਆਂ। ਫੇਰ ਤੁਸੀਂ ਯਾਦ ਕਰੋਗੇ ਵੀ ਹਾਂ, ਹੁਣ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਆਇਆ। ਇਹ ਵੋਟਾਂ ਵਾਟਾਂ ਨਾਲ ਨਹੀਂ ਬਦਲ ਕੇ ਲਿਆਂਦਾ ਜਾ ਸਕਣਾ। ਜੇ ਤੁਸੀਂ ਕਹੋ ਵੀ ਵੋਟਾਂ ਨਾਲ ਆਪਾਂ ਰਾਜ ਲਿਆਵਾਂਗੇ ਮਹਾਰਾਜਾ ਰਣਜੀਤ ਸਿੰਘ ਵਾਲਾ, ਆਹ ਪਾਰਟੀ ਨੂੰ ਜਿਤਾ ਲਾਂਗੇ, ਆਹ ਚੰਗੀ। ਚੰਗਾ ਚੁੰਗਾ ਇੱਥੇ ਕੋਈ ਨਹੀਂ, ਸਭ ਦੇਸ਼ ਨੂੰ ਵੇਚਣ ਤੇ ਲੱਗੇ ਆ ਤੇ ਢਿੱਡ ਭਰਨ ਤੇ ਲੱਗੇ ਆ। ਅੱਜ ਬਸ ਇੰਨਾ ਹੀ ਕੁਛ ਕਹਿਣਾ ਚਾਹੁੰਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।